ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ। ਦੇਵੋ ਸੰਦੇਸ਼ਾ, ਦੇਵੋ ਸੰਦੇਸ਼ਾ, ਨੀਲੇ ਦੇ ਸ਼ਾਹ ਅਸਵਾਰ ਨੂੰ, ਨੀਲੇ ਦੇ ਸ਼ਾਹ ਅਸਵਾਰ ਨੂੰ। ਜਾਵੋ ਨੀ ਜਾਵੋ ਸਈਓ। ਸੰਤ ਸਿਪਾਹੀ ਬਣ ਕੇ ਜਿਸਨੇ ਖੇਡੀ ਖੇਡ ਨਿਆਰੀ, ਮੈਂ ਬਲਿਹਾਰੀ। ਅਜੇ ਤੀਕ ਵੀ ਝੁਕ ਝੁਕ ਸਿਜਦੇ ਕਰੇ ਸ੍ਰਿਸ਼ਟੀ ਸਾਰੀ ਸੌ ਸੌ ਵਾਰੀ। ਪਰਮ ਪੁਰਖ ਗੁਰੂ ਰੂਪ ਖਾਲਸਾ ਪੰਥ ਦੇ ਸਿਰਜਣਹਾਰ ਨੂੰ, ਨੀਲੇ ਦੇ ਨੀਲੇ ਦੇ ਸ਼ਾਹ ਅਸਵਾਰ ਨੂੰ। ਜਾਵੋ ਨੀ ਜਾਵੋ ਸਈਓ। ਧਰਮ ਹੇਤ ਪਰਿਵਾਰ ਵਾਰ ਜਿਸ ਰੱਬ ਦਾ ਕਰਜ਼ ਚੁਕਾਇਆ, ਸ਼ੁਕਰ ਮਨਾਇਆ। ਸਭ ਕੁਝ ਦੇਸ਼ ਦੀ ਭੇਟਾ ਕਰਕੇ ਮਹਾਬਲੀ ਮੁਸਕਾਇਆ, ਨਾ ਘਬਰਾਇਆ। ਨਮਸਕਾਰ ਲੱਖ ਵਾਰ ਮੇਰੀ ਉਸ ਪੂਰਨ ਗੁਰ ਅਵਤਾਰ ਨੂੰ, ਨੀਲੇ ਦੇ ਨੀਲੇ ਦੇ ਸ਼ਾਹ ਅਸਵਾਰ ਨੂੰ। ਜਾਵੋ ਨੀ ਜਾਵੋ ਸਈਓ। ਸਭੇ ਸਾਂਝੀਵਾਲ ਸਦਾਇਣ ਦਾ ਜਿਸ ਦਿੱਤਾ ਨਾਰਾ ਬੜਾ ਪਿਆਰਾ। ਮਾਂ ਨੇ ਉਹਦੇ ਉਪਦੇਸ਼ਾਂ ਨੂੰ ਅੱਜ ਭੁੱਲਿਆ ਆਲਮ ਸਾਰਾ ਫੇਰ ਦੁਬਾਰਾ। ਜਗਤ ਜਲੰਦਾ ਯਾਦ ਕਰੇਂਦਾ ਦੁਸ਼ਟ ਦਮਨ ਦਤਾਰ ਨੂੰ, ਨੀਲੇ ਦੇ ਨੀਲੇ ਦੇ ਸ਼ਾਹ ਅਸਵਾਰ ਨੂੰ। ਜਾਵੋ ਨੀ ਜਾਵੋ ਸਈਓ।
ਭੈਣ ਅਮਨਦੀਪ ਕੌਰ ਦੀ ਆਵਾਜ਼ ਬਹੁਤ ਸੋਹਣੀ ਹੈ, ਇਸੇ ਤਰ੍ਹਾਂ ਸਾਫ਼ ਸੁਥਰਾ ਇਹ ਭੈਣ ਗਾਉਂਦੀ ਹੈ। ਤੁਸੀਂ ਸਪੋਰਟ ਕਰਿਓ ਤੇ ਭੈਣ ਅੱਗੇ ਆਵੇ।